ਫਿਰ ਦਫੇੜਾ ਸਾਹਿਬ ਅਸੀਂ ਮਹਾਰਾਜ ਨੂੰ ਨਾ ਜਿਹੜਾ ਵੀਲ ਚੇਅਰ ਹੈ ਉਹਦੇ 'ਚ ਗੇੜਾ ਲਵਾ ਰਹੇ ਸੀਗੇ ਲਾਅਨ ਵਗੈਰਾ ਦਾ ਅੰਦਰ ਕੰਪਲੈਕਸ ਹਾਂ, ਜਦ ਅਸੀਂ ਗੁਰੂ ਘਰ ਦੇ ਅੱਗੇ ਗਏ ਜਿੱਥੇ ਮਹਾਰਾਜ ਪ੍ਰਕਾਸ਼ ਕਰਿਆ ਹੋਇਆ, ਮਹਾਰਾਜ ਰੁਕ ਗਏ।
ਗੁਰੂ ਘਰ ਦਾ।
ਪਹਿਲਾਂ ਤਾਂ ਮਹਾਰਾਜ ਨੇ ਮੈਨੂੰ ਨਚਾਇਆ, ਕਹਿੰਦੇ ਵਕੀਲ ਭੰਗੜਾ ਪਾ।
ਉਹ ਮਾਹੌਲ 'ਚ,
ਉਹ ਮਾਹੌਲ 'ਚ ਵੀ ਉਸ ਦਿਨ ਪੂਰਾ ਨਚਾਇਆ ਉਹਨਾਂ ਨੇ ਮੈਨੂੰ। ਭੰਗੜਾ ਪਵਾ ਕੇ ਆ ਕੇ ਗੇਟ ਦੇ ਮੂਹਰੇ ਖੜ੍ਹ ਗਿਆ, ਜਿੱਥੇ ਗੁਰਦੁਆਰਾ ਸਾਹਿਬ ਦਾ ਗੇਟ ਤਾਂ ਮੇਨ ਗੇਟ ਆ, ਉਹਦੇ ਵਿਚਾਲੇ ਜਿਹੇ ਆ ਕੇ ਖੜ੍ਹ ਗਏ। ਖੜ੍ਹੇ ਕਹਿੰਦੇ ਆ ਕਰ ਕਹਿੰਦੇ ਮੈਂ ਤਾਂ ਕਹਿੰਦੇ ਚਲੇ ਹੀ ਜਾਣਾ ਹੁਣ। ਬਾਈ ਮੇਰੇ ਫਿਊਜ਼ ਉੜ ਗਏ। ਮਹਾਰਾਜ ਇਹ ਬਚਨ ਵਾਪਸ ਲੈ ਲਓ, ਕਿਰਪਾ ਕਰੋ। ਨਾਲ ਬੀਬੀ ਤੀ ਸਿਉਂਕ ਪੜਛ, ਉਹਨੇ ਬਹੁਤ ਬੇਨਤੀ ਕਰੀ, ਮਹਾਰਾਜ ਆਪਣੇ ਬਚਨ ਵਾਪਸ ਲਓ, ਇਹਨਾਂ ਕਿਰਪਾ ਕਰੋ। ਮਹਾਰਾਜ ਟਾਲ ਮਟੋਲ ਕਰਕੇ।